ਲੋਕ ਛੱਡ ਕੇ ਆ ਰਹੇ ਨੇ ਹੁਣ ਤੱਕ ਕੈਨੇਡਾ ਅੱਛਾ ਜੀ ਦੋ ਚਾਰ ਤਾਂ ਸਾਡੇ ਹੀ ਆ ਗਏ ਅੱਛਾ ਤੁਹਾਡੇ ਖੁੱਲਦੇ ਹਾਂਜੀ ਮੇਰਾ ਬੇਟਾ ਵੀ ਆ ਗਿਆ ਰਾਜਧਾਨੀਵਾਲ ਦਾ ਬੇਟਾ ਆ ਗਿਆ ਲੱਗਣ ਦਾ ਕਾਰਨ ਇਹੀ ਹੈ ਉੱਥੇ ਦਾ ਕੰਮ ਦੀ ਬਹੁਤ ਵੱਡੀ ਪ੍ਰੋਬਲਮ ਹੈ ਬਾਕੀ ਪੱਕਾ ਹੋਣ ਦਾ ਵੀ ਅੱਗੇ ਲੰਮਾ ਚੱਲਾ ਗਿਆ ਸਾਰੀ ਜ਼ਿੰਦਗੀ ਕਿਸ਼ਤਾਂ ਲਈਆਂ ਦਾ ਗੱਡੀਆਂ ਕਿਸ਼ਤਾਂ ਕਰਾਉਂਦੀਆਂ ਕਿਸ਼ਤਾਂ ਕੈਨੇਡਾ ਦੇ ਵਿੱਚ ਜਾਨਕਿ ਵੀ ਸਭ ਤੋਂ ਖਾਣ ਕੰਮ ਨਹੀਂ ਮਿਲ ਰਿਹਾ ਲੋਕਾਂ ਨੂੰ ਉਸ ਤਰ੍ਹਾਂ ਦੀ ਕਹਾਣੀ ਐ ਤੇ ਕਿਵੇਂ ਪਰਿਵਾਰਾਂ ਦੇ ਵਿੱਚ ਜੋ ਜੋ ਚੱਲਦਾ ਹੈ ਨਾ ਤੇ ਮੈਸੇਜ ਵੀ ਐ ਤੇ ਨਾਲ-ਨਾਲ ਹਾਸਾ ਠੱਠਾ ਮਤਲਬ 트াম্প ਨੇ ਇੱਕ ਗੇੜਾ ਜਿਹੜਾ ਦਿੱਤਾ ਉਸ ਤੋਂ ਬਾਅਦ ਮੇਲਾ ਲੋਕ ਕੁਝ ਕੁ ਲੋਕ ਸੁਧਰੇ ਨੇ ਵੀ ਜਿਹੜਾ ਅਸੀਂ 40 50 ਪੰਡਾਂ ਦੇ ਪੰਡਾਂ ਪੈਸੇ ਸੁੱਟ ਦਿੰਨੇ ਆ ਤੇ ਉੱਥੇ ਜਾ ਕੇ ਬੱਚੇ ਸਾਡੇ ਪਤਾ ਨਹੀਂ ਕਿਸ ਮਾਹੌਲ ਵਿੱਚ ਰਹਿੰਦੇ ਨੇ ਉਹ ਚੀਜ਼ਾਂ ਨੂੰ ਸ਼ਾਇਦ ਹੁਣ ਲੋਕ ਸਮਝਣ ਲੱਗ ਗਏ ਨੇ ਬਿਲਕੁਲ ਬਿਲਕੁਲ ਜੀ ਉਹ ਲੋਕ ਛੱਡ ਕੇ ਆ ਰਹੇ ਨੇ ਹੁਣ ਤੱਕ ਕੈਨੇਡਾ ਅੱਛਾ ਜੀ ਦੋ ਚਾਰ ਤਾਂ ਸਾਡੇ ਹੀ ਆ ਗਏ ਅੱਛਾ ਤੁਹਾਡੇ ਖੁਦ ਦੇ ਹਾਂ ਜੀ ਮੇਰਾ ਬੇਟਾ ਵੀ ਆ ਗਿਆ ਰਾਜਤਾਲੀ ਵਾਲ ਦਾ ਬੇਟਾ ਆ ਗਿਆ ਹੂੰ ਹੂੰ ਮਤਲਬ ਉਹਨਾਂ ਨੇ ਕੀ ਐਕਸਪੀਰੀਅੰਸ ਸ਼ੇਅਰ ਕੀਤਾ ਵੀ ਅਸੀਂ ਕੀ ਦੇਖਿਆ ਜਾਂ ਉਹ ਛੱਡਣ ਦਾ ਕਾਰਨ ਕੀ ਹੈਗਾ ਸੀ ਦੇਖੋ ਛੱਡਣ ਦਾ ਕਾਰਨ ਨਹੀਂ ਹੈ ਉੱਥੇ ਇੱਕ ਤਾਂ ਕੰਮ ਦੀ ਬਹੁਤ ਵੱਡੀ ਪ੍ਰੋਬਲਮ ਹੈ ਬਾਕੀ ਪੱਕਾ ਹੋਣ ਦਾ ਵੀ ਅੱਗੇ ਲੰਮਾ ਚੱਲਿਆ ਗਿਆ ਹੁਣ ਹੂੰ ਮਤਲਬ ਪੱਕੇ ਹੋ ਕੇ ਕਰਨਾ ਵੀ ਕੀ ਹੈ ਜਿਹੜੀ ਸਟ्रेस ਲਾਈਫ ਹੈਗੀ ਉਹ ਮੇਰੇ ਸਾਰੀ ਉਮਰ ਕੱਤਾਂ ਦੂੰ ਸਭ ਤੋਂ ਜ਼ਿਆਦਾ ਸਟ्रेस ਕੈਨੇਡਾ ਦੇ ਵਿੱਚ ਕਿੰਨੇ ਨੇ ਮਤਲਬ ਜਿਵੇਂ ਤਿੰਨ ਪੀੜੀਆਂ ਤੁਹਾਡਾ ਘਰ ਹੀ ਨਹੀਂ ਲੈ ਸਕਦੀਆਂ ਤਾਂ ਫਿਰ ਉਹ ਸਟ्रेस ਦੀ ਹੈ। ਉਹਦੀ ਸਾਰੀ ਜ਼ਿੰਦਗੀ ਬੰਦਾ ਕਿਸ ਤਰ੍ਹਾਂ ਜਿਵੇਂ ਖੂਚ ਜਿਵੇਂ ਡੱਡੂ ਨਹੀਂ गिर ਜਾਂਦਾ ਬਸ ਉਹ ਹਾਲ ਹੈ ਸਾਰੀ ਜ਼ਿੰਦਗੀ ਕਿਸ਼ਤਾਂ ਲਾਈਆਂ ਦਾ ਗੱਡੀਆਂ ਕਿਸ਼ਤਾਂ ਕਰਾਂ ਦੀਆਂ ਕਿਸ਼ਤਾਂ ਐਂ ਗੇਟ ਚੱਲੀ ਜਾਂਦਾ ਬੇਸਮੈਂਟਾਂ ਵੀ ਵਿਕਦੀਆਂ ਨੇ ਉੱਥੇ ਫਿਰ ਜਿਹੜੇ ਤੁਸੀਂ ਆ ਬੇਸਮੈਂਟ ਦੀ ਗੱਲ ਕੀਤੀ ਉੱਥੇ ਉਹ ਵੀ ਵਿਕਦੀਆਂ ਹੋਣਗੀਆਂ ਵੀ ਅੱਜ ਕੱਲ੍ਹ ਲੋਕੀ ਕਹਿੰਦੇ ਨੇ ਬੇਸਮੈਂਟ ਹੀ ਖਰੀਦ ਲੋ ਇਹ ਵੀ ਬੜੀ ਵੱਡੀ ਅਚੀਵਮੈਂਟ ਹੋਏਗੀ ਸ਼ਹਿਰਾਂ ਦੇ ਸਮੇਂ ਹਾਂ ਸ਼ਹਿਰ ਵੀ ਵਿਕਦੀਆਂ ਹੋਣੀਆਂ ਮੈਨੂੰ ਇਸ ਤਰ੍ਹਾਂ ਦਾ ਪਤਾ ਨਹੀਂ ਤੇ ਕਿਸ ਤਰ੍ਹਾਂ ਦੀ ਕਮੇਟੀ ਅਸੀਂ ਸਾਨੂੰ ਲੋਕਾਂ ਨੂੰ ਜਿਹੜੀ ਦੇਖਣ ਮਿਲੇਗੀ ਕਮੇਟੀ ਹੈਗੀ ਐ ਗੱਲ ਚੋਂ ਗੱਲ ਗੱਲ ਚੋਂ ਗੱਲ ਹਾਂ ਤੇ ਰੇਖ ਪਰਵਾਰ ਦੀਆਂ ਕਹਾਣੀਆਂ ਉੱਥੇ ਜਿੰਨਾ ਉੱਥੇ ਰੋਲਾ ਬੇਸਮੈਂਟ ਦਾ ਉਹ ਸੱਚਮੁੱਚ ਹੀ ਰੋਲਾ ਹੀ ਉੱਥੇ ਬੇਸਮੈਂਟ ਦਾ ਉਹ ਇਸ ਇਸ ਵੈਬ ਸੀਰੀਜ਼ ਦੇ ਵਿੱਚ ਦਿਖਾਇਆ ਰੋਲਾ ਬੇਸਮੈਂਟ ਉਹ ਤਾਂ ਜਿਹੜੀ ਲੋਕਾਂ ਦੀ ਅਸਲ ਕਹਾਣੀਆਂ ਹੈਗੇ ਨੇ ਉਹ ਕਮੇਟ ਐਜ਼ ਅ ਕਮੇਟੀ ਲੋਕ ਦੇਖਣਗੇ ਵੀ ਆਹ ਚੀਜ਼ਾਂ ਕੁਝ ਹਾਸੇ ਦੀਆਂ ਨਾਲੇ ਕੁਝ ਸੀਰੀਅਸ ਕਹਾਣੀਆਂ ਹੋਣਗੀਆਂ ਹਾਂਜੀ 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 ਤੁਹਾਡੀ ਅਸੀਂ ਕਲਮ ਦੀ ਗੱਲ ਕਰੀਏ ਤੁਸੀਂ ਹਮੇਸ਼ਾ ਲਿਖਣ 'ਚ ਬੜੇ ਬੇਕਾਬ ਹਗੇ ਤੇ ਇਸ ਕਲਮ ਦਾ ਜਿਹੜਾ ਅਸਲੀ ਪਿੱਛੇ ਕੀ ਹੈਗਾ ਤੇ ਕਿੱਥੇ ਜਾ ਕੇ ਤੁਸੀਂ ਕਲਮ ਨੂੰ ਲਿਖਣਾ ਜ਼ਿਆਦਾ ਪਸੰਦ ਕਰਦੇ ਹੋ ਕਿਵੇਂ ਦਾ ਵੈਦਰ ਹੁੰਦਾ ਹੈ ਸਾਡੇ ਨਾਲ ਜਿਹੜਾ ਵਿਸ਼ੋਕੜਾ ਗਦਰੀ ਬਾਬਿਆਂ ਚੋਂ ਆ। ਹੂੰ ਮੇਰੇ ਜਿਹੜੇ ਦਾਦਾ ਜੀ ਦੇ ਦੋ ਭਰਾ ਸੀ ਉਹ ਜਲੀਆਂ ਵਾਲੇ ਵਕਸ਼ੀਦੋ ਸੀ। ਅੱਛਾ ਜੀ। ਤੇ ਬਸ ਕੁਸ਼ਮਾ ਗੁਰシャン ਭਾਈ ਦਾ ਕਲਾਕਾਰ ਆ। ਅੱਛਾ ਜੀ। ਗੁਰシャン ਭਾਈ ਬਾਰੇ ਤੁਸੀਂ ਜਾਣਦੇ ਹੂੰ। ਹੂੰ ਉਹ ਵੀ ਬੇਵਕ ਬੋਲਦੇ ਸੀ। ਹਾਂ ਅਸੀਂ ਹੁਣ ਜਵਾਨਾਂ ਨੇ ਮੈਨੂੰ ਘੱਟ ਕੀਤਾ ਹੋਇਆ। ਅੱਛਾ। ਵੀ ਜਵਾਨ ਨੂੰ ਵੀ ਥੋੜਾ ਹੋ ਰੱਖੋ। ਵੀ ਜਿਹੜੀ ਕੁਝ ਨਹੀਂ ਇੱਥੇ ਸਮਾਜ ਨੇ ਸਾਨੂੰ ਕੁਝ ਨਹੀਂ ਉਹ ਦੇਣਾ ਹੈਗਾ ਹਨਾ। ਸਰਟੀਫਿਕੇਟ ਨਹੀਂ ਦਿੰਦੀ। ਸਰਟੀਫਿਕੇਟ ਨਹੀਂ ਦਿੰਦਾ ਤਾਂ ਹਾਂ ਬਿਲਕੁਲ। ਤੇ ਤੁਹਾਡਾ ਸਪੀਸ਼ਲ ਦਿਨ ਦੇਖਿਆ ਜਿਵੇਂ ਹੁਣ ਦਿਲਜੀਤ ਦਾ ਵੀ ਤੁਸੀਂ ਵਿੱਚ ਪਾਇਆ ਹੋਇਆ ਤੇ ਦਿਲਜੀਤ ਅੱਜ ਦੇਖੋ ਕਿੰਨਾ ਵੱਡਾ ਨਾਮ ਬਣਾਇਆ ਅੱਜ ਕੁਛ ਇੰਡਸਟਰੀ ਦੇ ਕਲਾਕਾਰ ਵੀ ਨਾਲ ਆਏ ਤੇ ਦਿਲਜੀਤ ਦਾ ਤੁਸੀਂ ਔਰ ਇਹਨੂੰ ਕਿਦਾਂ ਦੇਖਦੇ ਹੋ ਦੇਖੋ ਸਾਡੀ ਸਾਡੇ ਉਹਨੇ ਪੱਗ ਦਾ ਨਾਮ ਉੱਚਾ ਕੀਤਾ ਤੇ ਪੰਜਾਬ ਦਾ ਨਾਮ ਉੱਚਾ ਕੀਤਾ ਹਨਾ ਤੇ ਇਸ ਵਾਰ ਸਾਡੇ ਕਲਾਕਾਰ ਨੂੰ ਤਾਂ ਸਾਥ ਦੇਣਾ ਚਾਹੀਦਾ ਕੁਝ ਜਿਨ੍ਹਾਂ ਨੂੰ ਮੈਂ ਦੋ ਤਿੰਨ ਜਿਹੜੇ ਜਿਨ੍ਹਾਂ ਨੇ ਲਿਖਿਆ ਉਹਨਾਂ ਬਾਰੇ ਬੋਲਿਆ ਹਨਾ ਯਾਰ ਤੁਸੀਂ ਐਡੇ ਵੱਡੇ ਤੁਸੀਂ ਕਿੱਧਰਲੇ ਦੇਸ਼ ਭਗਤੋਂ ਜਿਹੜੇ ਸਰਟੀਫਿਕੇਟ ਵੰਡੀ ਜਾਂਦੇ ਹੋ ਹਨਾ ਤੇ ਉਹਦੀ ਰੀਸ ਨਹੀਂ ਕੋਈ ਕਰ ਸਕਦਾ ਕੁਝ ਸਾਡੇ ਜਿਹੜੇ ਆ ਦੂਜੇ ਨੇ ਇਹਨਾਂ ਨੂੰ ਪੱਗ ਚੁਬਦੀ ਹੈ ਤੁਸੀਂ ਕਰੇ ਰਿਐਲਿਟੀ 'ਚ ਮਿਲੇ ਹੋ ਦਿਲਜੀਤ ਨਾਲ ਹਾਂ ਮੈਂ ਇੱਕ ਸ਼ੋਅ ਉਹਨਾਂ ਨੂੰ ਬੁੱਕ ਕਰਵਾਇਆ ਸੀ ਬਹੁਤ ਪਹਿਲਾਂ ਤੁਸੀਂ ਕਰਵਾਇਆ ਸੀ ਉਹ ਮਤਲਬ ਬਹੁਤ ਪੁਰਾਣੀ ਗੱਲ ਹੈ ਹਾਂ ਬਹੁਤ ਅੱਛਾ ਇਨਸਾਨ ਹੈ ਬਹੁਤ ਵਧੀਆ ਮਤਲਬ ਉਸ ਤੋਂ ਬਾਅਦ ਕਰੇ ਜੋੜੀ ਫਿਲਮ ਦੇ ਵਿੱਚ ਵੀ ਮੇਰਾ ਕੈਰੈਕਟਰ ਸੀਗਾ ਬਟ ਮੇਰੇ ਕੋਲ ਟਾਈਮ ਨਹੀਂ ਸੀਗਾ ਉਹ ਫਿਰ ਰਵਿੰਦਰ ਮੰਡਨੇ ਕੀਤਾ ਸੀਗਾ ਮਤਲਬ ਉਹਨਾਂ ਦਾ ਇੱਕ کردار ਹੈਗਾ ਤੁਸੀਂ ਜਾਣਦੇ ਹੋ ਵੀ ਉਹ ਇੱਕ ਹੰਬਲ ਬੰਦੇ ਉਹ ਤਾਂ ਪੂਰੀ ਦੁਨੀਆ ਜਾਣਦੀ ਆ ਉਹਨੂੰ ਤਾਂ ਹੈਨਾ ਪੂਰੀ ਦੁਨੀਆ ਜਾਣਦੀ ਆ ਵੇਖੋ ਜਿੱਥੇ ਜਾਂਦੇ ਨੇ ਪੰਜਾਬੀ ਦਾ ਟੈਗ ਜਿਹੜਾ ਹੈਗਾ ਉਹਨਾਂ ਦੀ ਜ਼ੁਬਾਨ 'ਚ ਉਹ ਕਹਿੰਦੇ ਨੇ ਅੰਗਰੇਜ਼ੀ ਨੂੰ ਜਨਾ ਮੱਥਾ ਨਹੀਂ ਵੱ ਤੇ ਤੁਸੀਂ ਇੱਕ ਤੁਹਾਡਾ ਸਿਰਕਸ ਦੇਖਦੇ ਆ ਤੁਹਾਡਾ ਲੈਂਦੇ ਪੰਜਾਬ ਨਾਲੇ ਬਹੁਤ ਪਿਆ ਤੁਹਾਡੀ ਫਿਲਮ ਸ਼ਾਇਦ ਉਹ ਵੀ ਲੋਕ ਬਹੁਤ ਪਸੰਦ ਕਰਦੇ ਹੋਣਗੇ ਤੇ ਉਸ ਸੀ ਨੂੰ ਤੁਸੀਂ ਕਿਦਾਂ ਦੇਖਦੇ ਕਲਾਕਾਰ ਜਦ ਸਭ ਦੇ ਸਾਂਝੇ ਹੁੰਦੇ ਨੇ ਕਲਾਕਾਰਾਂ ਵਾਸਤੇ ਕੋਈ ਇਸ طرح ਹੱਦ ਨਹੀਂ ਹੁੰਦੀ ਕਲਾਕਾਰ ਉਧਰਲੇ ਹੋਣ ਇਧਰਲੇ ਹੋਣ ਕਲਾਕਾਰ ਸਭ ਆਰਟ ਰੁਪਏ ਦੇ ਵੰਡਿਆ ਨਹੀਂ ਜਾ ਵੰਡਿਆ ਨਹੀਂ ਜਾ ਸਕਦਾ ਹੈਗਾ ਆਰਟ ਨੂੰ ਜਿਹੜੇ ਬਸ ਲੋਕ ਨੇ ਸਿਆਸੀ ਰੌਲੇ ਸਾਰਾ ਹੋਰ ਕੁਛ ਨਹੀਂ ਇਧਰਲੇ ਲੋਕ ਵੀ ਚਾਹੁੰਦੇ ਨੇ ਵੀ ਅਸੀਂ ਇੱਕ ਹੋਈਏ ਉਧਰਲੇ ਲੋਕ ਵੀ ਚਾਹੁੰਦੇ ਨੇ ਵੀ ਅਸੀਂ ਇੱਕ ਹੋਈਏ ਬਸ ਜਿਹੜੀ ਆ ਸਿਆਸਤਦਾਨ ਨੇ ਇਹਨਾਂ ਨੇ ਮਨਾਚ ਫਰਕ ਪਾਤਾ ਬਾਕੀ মিডিਏ ਨੇ মিডিਏ ਨੇ ਜਿਹੜੀਆਂ ਖਬਰਾਂ ਵਾਲੇ ਨੇ ਇਹਨਾਂ ਨੇ ਸਾਡੇ ਲੋਕਾਂ ਦੇ ਵਿੱਚ ਨਫਰਤਾਂ ਭਰੀ ਹੈ ਪਰ ਇਹ ਨਫਰਤ ਕਮ ਆ ਰਹੀ ਹੈ ਹੁਣ ਇਹਨਾਂ ਦੇ ਇਹਨਾਂ ਦੀ ਚੱਲ ਗਈ ਹੈ ਮਤਲਬ ਲੋਕ ਹੁਣ ਸਿਆਸਤ ਕਾਮਯਾਬ ਹੋ ਗਿਆ ਮਤਲਬ ਇੱਕ ਕਲਾਕਾਰ ਜਿਵੇਂ ਤੁਸੀਂ ਇੱਕ ਕਲਾਕਾਰ ਹੈਗੇ ਹੋ ਪਰ ਤੁਸੀਂ ਜੇਕਰ ਮਾੜਾ ਨਹੀਂ ਤਾਂ ਚੰਗਾ ਚੰਗਾ ਨਹੀਂ ਬੋਲਣਾ ਤਾਂ ਮਾੜਾ ਇਹਨਾਂ ਬੋਲੋ ਇਹ ਕਿੰਨਾ ਕੁ ਸ਼ਬਦੋ ਸਮਝਦੇ ਹੋ ਵੀ ਜੇਕਰ ਤੁਸੀਂ ਕਿਸੇ ਖਿਲਾਫ ਹੋ ਦੇਖੋ ਮਾੜੇ ਨੂੰ ਮਾੜਾ ਕਹੋ ਚੰਗੇ ਨੂੰ ਚੰਗਾ ਕਹੋ ਜਿਹੜਾ ਕਲਾਕਾਰ ਹੈ ਉਹ ਸਮਾਜ ਦਾ ਇਨਾਂ ਹੁੰਦਾ ਹੈ ਉਹਨੇ ਦੱਸਣਾ ਹੁੰਦਾ ਵੀ ਕੀ ਗਲਤ ਹੈ ਕੀ ਸਹੀ ਹੈ ਹਾਂ ਗਲਤ ਨੂੰ ਗਲਤ ਕੋ ਸਹੀ ਨੂੰ ਸਹੀ ਕੋ ਹਾਂ ਦਲਜੀਤ ਸਹੀ ਹੈ ਸਾਰਿਆਂ ਨੂੰ ਪਤਾ ਵੀ ਉਹ ਬੰਦਾ ਸਹੀ ਹੈ ਜਿਹਨੇ ਇਨਾਂ ਨਾਮ ਕਈਆਂ ਨੂੰ ਉਹਦੀ ਸ਼ੋਹਰਤ ਨਹੀਂ ਹਾਜ਼ਮ ਆ ਰਹੀ ਹੁਣ ਉਹ ਵੀ ਦਾ ਸਿੰਗਰ ਨੇ ਜਿਹੜੇ ਬੋਲੇ ਨੇ ਉਹਦਾ ਮੁਕਾਮ ਤੇ ਉਹ ਨਹੀਂ ਪਹੁੰਚ ਸਕਦੇ ਜਦੋਂ ਅਸੀਂ ਕਿਸੇ ਦੇ ਮੁਕਾਮ ਤੇ ਨਹੀਂ ਪਹੁੰਚ ਸਕਦੇ ਫਿਰ ਸਾਨੂੰ ਜਲਸੀ ਤਾਂ ਹੁੰਦੀ ਤੁਹਾਨੂੰ ਵੀ ਗੱਲਾ ਹੁੰਦਾ ਕਿ ਆਪਦੇ ਤੁਸੀਂ ਇੰਡਸਟਰੀ ਦੇ ਬਹੁਤ ਸ਼ੁਰੂਆਤ ਕੀਤੀ ਤੁਸੀਂ ਇੱਕ ਮੇਡੀਅਨ ਫਿਲਮਾਂ ਦੀ ਆਪਦੇ ਆਪ ਨੂੰ ਉਸ ਲੈਵਲ ਤੇ ਨਹੀਂ ਮਤਲਬ ਸਮਝ ਦਿਓ ਵੀ ਜਿਹੜੀਆਂ ਥੀਏਟਰ ਦੇ ਵਿੱਚ ਸ਼ਾਇਦ ਤੁਹਾਨੂੰ ਕੰਮ ਨਾ ਮਿਲਦਾ ਹੋਵੇ ਉਸ ਲੈਵਲ ਇਹ ਮਨ ਦੀ ਮਨ ਦੀ ਸੰਤੁਸ਼ਟੀ ਹੁੰਦੀ ਹੈ ਸਾਡੇ ਕੋਲ ਆਪਦੇ ਕੋਲ ਵਾਧੂ ਕੰਮ ਹੈ ਮੈਂ ਝਾਪ ਲੂਸ ਨਹੀਂ ਹੈਗਾ ਵੀ ਮੈਂ ਇਹਨੂੰ ਫੋਨ ਕਰ ਲਾਂ ਸ਼ੂਟਿੰਗ ਚੱਲ ਰਹੀ ਹੈ ਇਹਨੂੰ ਫੋਨ ਕਰ ਲਾਂ ਇਹਨੂੰ ਫੋਨ ਕਰ ਲੰਨਾ ਆਪਾਂ ਸੰਤੁਸ਼ਟੀ ਹੈ ਸਭ ਕੁਝ ਹੈ ਮੇਰੇ ਕੋਲੇ ਬੱਚੇ ਜਿਹਦੀ ਜਿਹਨੇ ਮੈਂ ਬੱਚੇ ਕਮਾਏ ਨੇ ਇਹਨੇ ਬੱਚੇ ਕਮਾ ਲਏ ਉਹਨੇ ਸਭ ਕੁਝ ਕਮਾ ਲਿਆ ਮਤਲਬ ਜਿੰਨੇ ਹੁਣ ਗੁਰਚੇਤ ਆਦਿ ਕਲਮ ਤੇ ਵਿਸ਼ਵਾਸ ਕਰਦਾ ਤੇ ਆਪ ਦਾ ਜਿਹੜਾ ਔਰਾ ਹੈਗਾ ਉਸ ਤੇ ਵਿਸ਼ਵਾਸ ਹੈਗਾ ਵੀ ਜਿਵੇਂ ਹੁਣ ਫਿਲਮ ਹੈ ਤੁਸੀਂ ਕਰਮਜੀਤ ਪਾਜੀ ਨਾਲ ਹੈਗੇ ਉਹ ਵੀ ਕਿੰਨੇ ਉਹ ਵੀ ਹੰਬਲ ਬੰਦੇ ਨੇ ਤੇ ਰਾਜਦੀਪ ਪਟਾਲੀ ਵਾਲਾ ਤੁਹਾਡੇ ਨਾਲ ਹੈਗੇ ਨੇ ਤੇ ਉਹ ਚੀਜ਼ਾਂ ਨੂੰ ਮਤਲਬ ਵੀ ਤੁਸੀਂ ਇਕੱਠੇ ਹੋਏ ਇੱਕ ਕਮੇਡੀਅਨ ਉਹ ਵੀ ਪੰਜਾਬ ਕਮੇਡੀਅਨ ਦੇ ਵੱਡੇ ਸਟਾਰ ਹੈਗੇ ਨੇ ਹਾਂ ਪਹਿਲਾਂ ਵੀ ਬਹੁਤ ਵਾਰੀ ਇਕੱਠੇ ਹੋਏ ਆ ਅਸੀਂ ਫਿਲਮਾਂ 'ਚ ਪੰਜਾਬ ਬੋਲਦਾ ਹੋਰ ਕਾਫੀ ਸਾਰੇ ਮਿਲਮਾਨ ਜਿੰਨੇ ਅਸੀਂ ਇਕੱਠੇ ਹੋਏ ਕੀ ਲੋਕਾਂ ਲਈ ਕੀ ਮੈਸੇਜ ਹੈਗਾ ਚਲੋ ਤੁਸੀਂ ਅੱਜ ਥੋੜੀ ਜੀ ਕਿਉਂਕਿ ਹੋਰ ਵੀ ਤੁਹਾਡੇ ਟਾਈਮ ਹੈਗਾ ਇੰਟਰਵਿਊ ਦਾ ਟੋਪਿਕ ਤੁਹਾਡੇ ਕੋਲ ਤਾਂ ਗੱਲਾਂ ਇੰਨੀਆਂ ਨੇ ਵੀ ਚਮਕੀਲੇ ਦੀ ਜਿਹੜੀ ਗੱਡੀ ਆ ਜਿਵੇਂ ਭਾਜੀ ਨੇ ਕਿਹਾ ਸੀ ਇਹਨਾਂ ਦੇ ਵਿਆਹ ਦਾ ਚਮਕੀਲਾ ਆਇਆ ਸੀ ਵੇਖੋ ਅਸੀਂ ਪਿਛਲੀ ਇੰਟਰੂ ਤੁਹਾਡੀ ਕੀਤੀ ਸੀ ਤੁਹਾਡੀ ਸਭ ਤੋਂ ਜ਼ਿਆਦਾ ਗੱਲ ਲੋਕਾਂ ਨੇ ਕਹਿੰਦੇ ਵੀ ਇੱਕ ਵਾਰੀ ਗੱਲ ਮੈਂ ਨਾ ਹੋਰ ਸੁਣਾ ਦਵਾਂ ਤਾਂ ਬੜਾ ਮਜ਼ਾ ਆ ਜਾਏਗਾ ਕਿਹੜੀ ਉਹ ਚਰੀਟਾ ਸ਼ਾਰਟਕਟ ਸੁਣਾ ਦਿੰਨਾ ਸ਼ਾਰਟਕਟ ਸੁਣਾ ਦੋ ਸਾਡੇ ਪਿੰਡ ਆਪਣੇ ਆਏ ਸੀ ਸੁਰਿੰਦਰ ਸਿੰਧਾ ਜੀ ਅੱਛਾ ਸੁਰਿੰਦਰ ਸਿੰਧਾ ਜੀ ਆਇਆ ਤੇ ਜਦੋਂ ਉਹ ਬੱਚਿਆਂ ਨੂੰ ਆਤ ਹੁੰਦੀ ਹੈ ਨਾ ਮੋਰੀ ਵਿੱਚ ਦੀ ਵੇਖਦੇ ਨੇ ਤੇ ਉਹਨੇ ਸਾਨੂੰ ਗਾਲਾਂ ਕੱਢੀਆਂ ਤੇ ਛਿੰਦੇ ਨੇ ਗਾਲਾਂ ਕੱਢੀਆਂ ਤੇ ਮੈਂ ਫੇਰ ਆਪਣਾ ਗੈਂਗ ਇਕੱਠਾ ਕਰ ਲਿਆ ਛੋਟੇ ਛੋਟੇ ਬੱਚੇ ਹੁੰਦੇ ਸੀ ਪ੍ਰਕਾਰਾਂ ਨਾਲ ਸੀ ਉਹਦੀ ਇੰਵੈਸਟਰ ਗੱਡੀ ਸੀ ਨਵੀਂ ਉਹਦੇ ਸਾਰੀ ਦਿਹਾੜੇ ਚਿਹਰੇ ਟਾਂ ਮਾਰੀਆਂ ਕੱਚ ਦੇ ਨਾਲ ਕੱਚ ਲੈ ਲਿਆ ਕੋਈ ਕੁਛ ਲੈ ਰਿਆ ਰੋੜੇ ਨਾਲ ਘ੍ਰੀਟਾਂ ਮਾਰੀਆਂ ਚਲੋ ਘਟ ਉਹ ਫੇਰ ਮੈਨੂੰ ਸ਼ਿੰਦਾ ਬਾਜੀ ਸ਼ਮਸ਼ੇਰ ਸੰਧੂ ਦੇ ਮੁੰਡੇ ਦੇ ਵਿਆਹ 'ਚ ਮਿਲ ਗਏ ਜਦੋਂ ਮੁੰਡੇ ਦੇ ਵਿਆਹ 'ਚ ਮਿਲ ਗਏ ਮੈਨੂੰ ਕਹਿੰਦਾ ਮੈਂ ਤੇਰਾ ਬਹੁਤ ਵੱਡਾ ਫੈਨ ਆ ਮਾ ਬਾਜੀ ਮੈਂ ਵੀ ਤੁਹਾਡਾ ਬਹੁਤ ਵੱਡਾ ਭਿਆਨਕਰ ਫੈਨ ਆ ਤੇ ਮੈਂ ਛੋਟਾ ਹੁੰਦਾ ਸੀ ਮੈਂ ਤੁਸੀਂ ਜਿਆਦਾ ਤੁਹਾਨੂੰ ਤੁਸੀਂ ਮੈਨੂੰ ਗਾਲਾਂ ਕੱਢੀਆਂ ਸੀ ਨਾ ਯਾਰ ਮੈਂ ਤੈਨੂੰ ਕਦੋਂ ਗਾਲਾਂ ਕੱਢੀਆਂ ਨੇ ਮੈਂ ਮੇਰੇ ਪਿੰਡ ਤੁਸੀਂ ਆਏ ਸੀ ਮੈਂ ਫਿਰ ਤੁਹਾਡੀ ਗੱਡੀ ਤੇ ਛ੍ਰੀਟਾਂ ਮਾਰੀਆਂ ਸੀ ਫਿਰ ਉਹ ਐ ਸਿਰ ਫੜ ਕੇ ਬਹਿ ਗਿਆ ਕਹਿੰਦਾ ਮੈਂ ਲੁਧਿਆਣੇ ਤੱਕਰ ਕਹਿੰਦਾ ਮੈਂ ਤੜਫਦਾ ਗਿਆ ਨਵੀਂ ਗੱਡੀ ਮਸਾਂ ਲਈ ਕਹਿੰਦਾ ਮੈਂ ਲੁਧਿਆਣੇ ਤੱਕ ਤੜਫਦਾ ਰੋਂਦਾ ਗਿਆ ਵੀ ਯਾਰ ਮੇਰੀ ਕਿਸੇ ਨਾਲ ਕੀ ਦੁਸ਼ਮਣੀ ਮੈਂ ਕਿਹਾ ਤੁਸੀਂ ਮੈਨੂੰ ਗਾਲ ਕੱਢੀ ਸੀਗੀ ਉਦੋਂ ਅਸੀਂ ਉਹ ਤਾਂ ਛ੍ਰੀਟਾਂ ਮਾਰੀ ਸੀ ਕਹਿੰਦਾ ਇਹਦਾ ਤੂੰ ਹੈ ਕਹਿੰਦਾ ਮੈਂ ਬੜਾ ਲੱਭਦਾ ਰਿਹਾ ਤੈਨੂੰ ਵੀ ਕੀ ਨੇ ਕਰਤਾ ਕੰਮ ਦੇ ਗੁਰਚੇਤ ਨਾਲ ਵੈਰ ਮਾੜਾ ਹੀ ਹੈ ਮਤਲਬ ਅਸੀਂ ਕਹੀਏ ਵੀ ਕਾਹ ਨਹੀਂ ਹੈ ਨੇ ਨੇ ਤਾ ਬਤਾਓ ਨਹੀਂ ਨਹੀਂ ਆਪਸੇ ਵਾਲੀ ਗੱਲ ਹੈ ਅਸੀਂ ਕਹਿੰਦੇ ਹਾਂ ਵੀ ਹੁਣ ਤੁਹਾਡਾ ਪਿਆਰ ਮੈਨਸਾ ਨਾਲ ਤੁਹਾਡੇ ਦੋਵਾਂ ਮੁਲਕਾਂ ਨਾਲ ਬਹੁਤ ਪਿਆਰ ਦੇਸਾਂ ਤੁਹਾਡੀ ਕਲਮ ਜਿਹੜੀ ਤੁਸੀਂ ਲਿਖਦੇ ਰਹਿੰਦੇ ਹੋ ਉਸ ਕਲਮ ਨੂੰ ਲਿਖਣ ਲੱਗਾ ਕਿੰਨਾ ਕੁ ਸੋਚਦੇ ਕਿੰਨਾ ਕੁ ਆ ਗਿਆ ਵੀ ਉਹ ਸ਼ਬਦ ਸ਼ਾਇਦ ਸਾਡੇ ਨੂੰ ਵੀ ਨਾ ਦੁੱਖਣ ਦੇ ਉਹਨਾਂ ਨੂੰ ਨਾ ਦੁੱਖਣ ਕਿਸੇ ਇਹ ਸੋਚੇ ਨਹੀਂ ਜਾਂਦਾ ਹੁੰਦਾ ਫਿਰ ਜਦੋਂ ਲਿਖਿਆ ਜਿਹੜਾ ਆ ਗਿਆ ਫਿਰ ਤਾਂ ਲਿਖਿਆ ਜਾਂਦਾ ਉਹ ਤੋਂ ਨਹੀਂ ਜਵਾ ਕਹਿੰਦੇ ਯਾਰ ਕਿਉਂ ਪਾਪਾ ਤੂੰ ਮੇਰਾ ਦੋਨਾਂ ਦਾ ਆ ਗਿਆ ਬੜਾ ਕਮੇਡੀਅਨ ਹੈਗਾ ਮੈਂ ਤਾਂ ਮੇਰੇ 10 ਲੱਖ ਫੋਲੋਅਰ ਨੇ ਮੇਰੇ ਫੇਸਬੁੱਕ ਪੇਜ ਤੇ ਅੱਜ ਤੱਕ ਉਹਦੇ ਉੱਤੇ ਮ ਕੋਈ ਫਿਲਮ ਨਹੀਂ ਪਾਈ ਵੀ ਮੈਂ ਜਿੰਨੇ ਪੈਸੇ ਨਹੀਂ ਲੋਕ ਕਮਾਉਂਦੇ ਹਮ ਅੱਜ ਤੱਕ ਮੈਂ ਉਹਦੇ ਤੇ ਬਿਲਕੁਲ ਵੀ ਨਹੀਂ ਔਰ ਮੈਂ ਮੈਂ ਉਹਦਾ ਐਡੀਟਰ ਹਾਂ ਮੇਰੇ ਬੱਚੇ ਉਹਦਾ ਐਡਮਿਨ ਨੇ <laughs> अच्छा ਜਦੋਂ ਵੀ ਮੈਂ ਕੋਈ ਪੋਸਟ ਪਾਉਂਦਾ ਡਿਲੀਟ ਕਰ ਦਿੰਦੇ ਉਹਨਾਂ ਦੇ ਹੱਥ ਅੱਛਾ ਉਹ ਟਾਈਮ ਵੇਖਦੇ ਨੇ ਬਾਪੂ ਨੇ ਕਿ ਖਾਦੀ ਪੀਤੀ ਤਾਂ ਨਹੀਂ ਪਾ ਰਿਹਾ ਨਹੀਂ ਖਾਦੀ ਪੀਤੀ ਚ ਮੈਂ ਕਦੇ ਪਾਇਆ ਨਹੀਂ ਕਦੇ ਕੁਝ ਜਦੋਂ ਪਾਉਣਾ ਸੋ ਸਮਝੇ ਪਾਉਣਾ ਫਿਰ ਮੈਂ ਡਿਲੀਟ ਨਹੀਂ ਕਰਿਆ ਕਦੇ ਅੱਛਾ ਡਿਲੀਟ ਨਹੀਂ ਕਰਦਾ ਨੌਜਵਾਨ ਕਈ ਵਾਰੀ ਕਰ ਦਿੰਦੇ ਨੇ ਜਵਾਕਾਂ ਨੂੰ ਵਧੀਆ ਨਹੀਂ ਲੱਗਦਾ ਤੁਹਾਡਾ ਜਵਾਬ ਵੀ ਸ਼ਰਾਦ ਤੇ ਨਾ ਬਹੁਤ ਹੋਈ ਤੇ ਉਹ ਵੀ ਕਦੋਂ ਆ ਰਹੇ ਨਵੇਂ ਹੁਣ ਉਹਦੀ Song ਆਇਆ ਜੀ ਉਹਦਾ ਜੁਲਫਾਂ ਹਮ ਹਮ ਤੇ ਕੱਲ ਪਰਸੋਂ ਹੀ ਆਇਆ ਅੱਛਾ ਹਾਂ ਸਿੰਗਿੰਗ ਚ ਵੱਡ ਗਿਆ ਹਮ ਸਹੀ ਸਹੀ ਲੱਗਾ ਸਹੀ ਰਸਤੇ ਚਲਾ ਗਿਆ ਹਾਂਜੀ ਹਾਂ ਚਲੋ ਤੇ ਇੱਕ ਸੁਨੇਹਾ ਜ਼ਰੂਰ ਅਸੀਂ ਪੰਜਾਬ ਵਾਸੀਆਂ ਨੂੰ ਹਾਂ ਮੇਰੀ ਬੇਨਤੀ ਹੈ ਜੀ ਚਪਾਲ ਦੀ ਐਪ ਡਾਊਨਲੋਡ ਕਰੋ ਤੇ ਸਬਸਕ੍ਰਾਈਬ ਵੀ ਕਰੋ ਚਪਾਲ ਦੇ ਉੱਤੇ ਤੁਹਾਨੂੰ ਬਹੁਤ ਹੀ ਕਮੇਡੀ ਵੈਬ ਸੀਰੀਜ਼ ਵੇਖਣ ਨੂੰ ਮਿਲਗੀ ਰੌਲਾ بیسਮੈਂਟ ਦਾ ਜੋ ਕੈਨੇਡਾ ਦੀ ਲਾਈਫ ਦੇ ਉੱਤੇ ਆ ਅੱਧੀ ਕਿ ਇਧਰ ਦੀ ਵੀ ਹੈ ਸਾਡੀ ਲਾਈਫ ਇਧਰ ਵੀ ਦਿਖਾਈ ਹੈ ਵੀ ਕਿਵੇਂ ਕੈਨੇਡਾ ਜਾਣ ਦੇ ਚੱਕਰ ਚ ਬੰਦੇ ਨੂੰ ਕਿੰਨਾ ਚਾਅ ਹੁੰਦਾ ਆਪਦੇ ਯਾਰਾਂ ਦੋਸਤਾਂ ਦਾ ਕੀ ਕੀ ਸਮਾਨ ਲੈ ਕੇ ਜਾਂਦਾ ਕੋਈ ਮੇਥੀ ਦਾਣਾ ਮੰਗਾਉਂਦਾ ਕੋਈ ਤੇਲ ਮੰਗਾਉਂਦਾ ਕੋਈ ਡਾਈ ਮੰਗਾਉਂਦਾ ਸੋ ਬਹੁਤ ਵਧੀਆ ਲੱਗਿਆ ਇਸ ਵੈਬਸਾਈਟ ਵਿੱਚ ਕੰਮ ਕਰਕੇ ਅਮਨ ਭਾਜੀ ਜਿਨ੍ਹਾਂ ਨੇ ਲਿਖੀ ਹੈ ਔਰ ਇਹਨਾਂ ਇਹੀ ਪ੍ਰੋਡਿਊਸਰ ਨੇਗੇ ਤੇ ਕਰਮਜੀਤ ਭਾਜੀ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ ਰਾਜਤਾਲੀ ਵਾਲ ਮੇਰੀ ਵਾਈਫ ਬਣੀ ਹੋਈ ਹੈ ਤੇ ਹੋਰ ਵੀ ਕੈਨੇਡਾ ਅਮਰੀਕਾ ਦੇ ਜਿਹੜੇ ਕਲਾਕਾਰ ਨੇ ਰਵਿੰਦਰ ਮੰਡ ਨੇ ਕੰਮ ਕੀਤਾ ਇਹਦੇ ਵਿੱਚ ਤੇ ਜ਼ਰੂਰ ਦੇਖਿਓ ਤੁਸੀਂ ਜ਼ਰੂਰ ਜੀ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸੋ ਸਾਡੇ ਨਾਲ ਗੁਰਚੇਤ ਪਾ ਜਿਹੜੇ ਹਮੇਸ਼ਾ ਬੇਬਾਕ ਬੋਲਦੇ ਨੇ ਤੇ ਕਮੇਡੀਅਨ ਦੇ ਵੀ ਅਸੀਂ ਕਿੰਗ ਉਹਨਾਂ ਨੂੰ ਹਮੇਸ਼ਾ ਕਹਿੰਦੇ ਕਿਉਂਕਿ ਉਹ ਬੋਲਣ ਦੀ ਕਲਮ ਜਿਹੜੀ ਹੈ ਉਹ ਆਪਣੇ ਆਪ ਚ ਬਹੁਤ ਐਮ ਹਕੀਕ ਕਹਿੰਨਾ ਪਸੰਦ ਨਿਤਿੰਦਰ ਰਾਸ ਸੰਦੀਪ ਕਾ ਬਹੁਤ ਚੰਡੀਗੜ੍ਹ